ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਇਹ ਵਿੱਚ ਐਂ ਸੁਣਦਾ ਹੋਊਗਾ, ਅਗਲਾ ਕਹੂਗਾ ਕਿੰਨਾ ਗੰਦਾ ਜਵਾਕ ਹੈ ਜਿਹੜਾ ਵਿੱਚ ਇੰਨਾ ਰੌਲਾ ਪਾ ਰਿਹਾ ਵਾ।
ਇਹ ਕਿਹੜਾ ਕਲਿੱਪ
ਲੱਗੂਗੀ ਉਹੀ।
ਕੱਟ ਕੇ ਬਣਾ ਲੈਂਦੇ ਆਪਾਂ।
ਮੈਂ ਇਹ ਆਡੀਅੰਸ, ਮੈਂ ਸਾਰੀਆਂ ਨਾ ਭੈਣਾਂ ਨੂੰ ਇਹ ਕਲਿੱਪ ਦਿਖਾਉਂਗੀ ਵੀ ਰੀਤ ਖੜੀ ਸਾਈਡ ਤੇ ਰੌਲਾ ਪਾ ਰਹੀ ਆ, ਵੀਡੀਓ ਬਣਨ ਦਾ ਟਾਈਮ ਬਿਲਕੁਲ ਨਹੀਂ ਹੁੰਦਾ। ਹੁਣ ਕੱਟ ਰਹੀ ਆ।
ਅਰੇ
ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਪਿਆਰਾ, ਬਹੁਤ ਹੀ ਸੋਹਣਾ ਪ੍ਰਿੰਟ ਆ। ਇਹ ਸਿਰਫ ਸਿੰਗਲ ਸੂਟ ਆ ਆਪਣੇ ਕੋਲੇ, ਇਹਦੇ ਵਿੱਚ ਅਦਰ ਕੋਈ ਵੀ ਕਲਰ ਨਹੀਂ ਹੁਣ ਅਵੇਲੇਬਲ ਹੈਗਾ। ਇਹ ਸਿੰਗਲ ਪੀਸ ਹੀ ਰਹਿ ਗਿਆ ਆਪਣੇ ਕੋਲੇ। ਇਹਨਾਂ ਨਾਲ ਦੇ ਬਹੁਤ ਭੈਣਾਂ ਜਿਹੜੀਆਂ ਰੈਗੂਲਰ ਮੇਰੀ ਵੀਡੀਓ ਵਾਚ ਕਰਦੀਆਂ ਨੇ, ਉਹਨਾਂ ਨੂੰ ਪਤਾ ਵਾ ਕਿ ਕਈ ਕਈ ਪੀਸ ਆਪਣੇ ਕੋਲ ਅਵੇਲੇਬਲ ਸੀਗੇ, ਥਾਨ ਆਏ ਸੀ ਇਹਨਾਂ ਦੇ। ਠੀਕ ਹੈ ਜੀ, ਬਹੁਤ ਪ੍ਰੀਮੀਅਮ ਕਲੈਕਸ਼ਨ ਆ, ਸਾਰੀ ਬ੍ਰਾਂਡ ਦੀ ਮਿਲੂਗੀ, ਪ੍ਰਿੰਸੈਸ ਕਲੈਕਸ਼ਨ ਆ, ਬਹੁਤ ਸੋਹਣੀ ਪ੍ਰੀਮੀਅਮ ਵਾਲੀ ਲਾਨ ਕਾਟਨ ਵਰਗਾ ਫੈਬਰਿਕ ਆ ਤੇ ਪ੍ਰਾਈਸ ਰਹੂਗਾ ਜੀ ਸਾਢੇ ਅੱਠ ਸੌ, ਸਾਢੇ ਅੱਠ ਸੌ ਰੁਪਿਆ ਪ੍ਰਾਈਸ ਆ। ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ। ਚੈੱਕ ਦੇ ਉੱਪਰ ਆ, ਪੀਚ ਕਲਰ ਆ, ਚੈੱਕ ਦੇ ਉੱਪਰ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇਹਦੇ ਦੋਨੇ ਹੀ ਕਲਰ ਬਹੁਤ ਪਿਆਰੇ ਆ। ਪੀਚ ਕਲਰ ਵੀ ਬਹੁਤ ਪਿਆਰਾ, ਸੈਕੰਡ ਕਲਰ ਜਿਹੜਾ ਮੈਂ ਦਿਖਾਉਂਗੀ ਇਹਦਾ, ਉਹ ਵੀ ਬਹੁਤ ਸੋਹਣਾ ਕਲਰ ਆ। ਨੰਬਰ ਰਹੂਗਾ ਜੀ ਦੋ। ਤੇ ਜਿੰਨਾ ਭੈਣਾਂ ਦੇ ਆਰਡਰ ਚੱਲਦੇ ਆ, ਸਟਿਚਿੰਗ ਸਟਿਚਿੰਗ ਨਾਲ ਦੀ ਨਾਲ ਡਨ ਆ, ਬਟ ਜਿਨ੍ਹਾਂ ਦੀਆਂ ਡਾਈਆਂ ਵਗੈਰਾ ਹੋਣੀਆਂ, ਜਿਵੇਂ ਬਾਟਮਸ ਡਾਈ ਹੋਣੀਆਂ ਨੇ ਜਾਂ ਦੁਪੱਟੇ ਡਾਈ ਹੋਣੇ ਆ, ਉਹਨਾਂ ਦੇ ਥੋੜੇ ਮੋਟੇ ਡਿਲੇ ਹੋ ਰਹੇ ਨੇ, ਕਿਉਂਕਿ ਡਾਈਆਂ ਤੁਹਾਨੂੰ ਪਤਾ ਮੌਸਮ ਹੀ ਇੰਨਾ ਖਰਾਬ ਹੋ ਚੁੱਕਿਆ ਕਿ ਡਾਈਆਂ ਸੁੱਕ ਨਹੀਂ ਰਹੀਆਂ, ਉਹ ਕਲਰ ਨਹੀਂ ਆ ਰਹੇ ਜਿਹੜੇ ਧੁੱਪ ਦੇ ਵਿੱਚ ਕਲਰ ਪਰਫੈਕਟ ਹੋ ਕੇ ਹਨਾ ਸੁੱਕ ਕੇ ਆਉਣੇ ਹੁੰਦੇ ਆ। ਸੋ ਤਾਂ ਕਰਕੇ ਜੋ ਵੀ ਜਿਵੇਂ ਵੀ ਚੱਲ ਰਿਹਾ ਕੰਮ ਜ਼ਰੂਰ ਸਾਰਾ ਚੱਲੀ ਜਾਂਦਾ, ਉਹੀ ਇੱਕ ਦੋ ਦਿਨ ਲੇਟ ਜਦੋਂ ਸੁੱਕਣ ਕਰਨ ਚ ਲੇਟ ਹੋ ਰਿਹਾ, ਉਹਦੇ ਕਰਕੇ ਡਿਲੇ ਹੋ ਰਹੇ ਨੇ ਜੀ। ਆ ਲਓ, ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਰਹੂਗਾ। ਇਹਦਾ ਸੈਕੰਡ ਕਲਰ ਦੇਖੋ, ਮਸਟਰਡ ਸ਼ੇਡ, ਕਿੰਨਾ ਪਿਆਰਾ ਸ਼ੇਡ, ਬਹੁਤ ਹੀ ਪਿਆਰਾ ਸ਼ੇਡ ਆ ਇਹ, ਮਸਟਰਡ ਕਲਰ ਦੇ ਉੱਪਰ ਰਹੂਗਾ। ਆ ਲਓ ਜੀ, ਇਹ ਰਹੂਗਾ ਜੀ ਮਸਟਰਡ ਕਲਰ ਦੇ ਉੱਪਰ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਸੋ ਫਟਾਫਟ ਸਕਰੀਨਸ਼ਾਟ ਲੈਣੇ ਆ ਭੈਣਾਂ ਨੇ। ਕੱਪੜਾ ਪੂਰਾ ਫਾਈਨ ਆ, ਕਲਰਾਂ ਦੀ ਪੂਰੀ ਫੁੱਲ ਔਨ ਗਰੰਟੀ ਆ, ਕੋਈ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਰਹੂ, ਕੋਈ ਕੱਪੜਾ ਸ਼ਰਿੰਕ ਹੋਣ ਦੀ ਰਿਕੁਆਇਰ ਨਹੀਂ ਰਹੂਗੀ। Chahal collection ਤੇ ਜੋ ਚੀਜ਼ ਮੈਂ ਤੁਹਾਨੂੰ ਕਹਿ ਕੇ ਦਊਂਗੀ ਉਹ ਚੀਜ਼ ਸੇਮ ਤੁਹਾਡੇ ਤੱਕ ਪਹੁੰਚੂਗੀ। ਠੀਕ ਹੈ ਜੀ, ਜੇ ਕਹਤਾ ਕੱਪੜਾ ਪੂਰਾ ਪਰਫੈਕਟ ਆ ਤਾਂ ਪਰਫੈਕਟ ਹੀ ਤੁਹਾਡੇ ਤੱਕ ਪਹੁੰਚੂਗਾ। ਤੇ ਸੈਕਿੰਡ ਆ, ਜੋ ਦੇਣ ਲੈਣ ਵਾਲੀ ਜਿੱਦਾਂ ਦੀ ਕਲੈਕਸ਼ਨ ਜਿੰਨੀ ਕੱਟ ਦੇ ਨਾਲ ਆਉਂਦੀ ਆ ਉਹ ਵੀ ਤੁਹਾਨੂੰ ਦੱਸ ਕੇ ਦੇਈਦੀ ਆ। ਇਹ ਨਹੀਂ ਕਿ ਵਧੀਆ ਕਹਿ ਕੇ ਜਾਂ ਵੀਡੀਓ ਪਾ ਕੇ ਤੁਹਾਨੂੰ ਕਹਿ ਦਈਦਾ ਕਿ ਹਾਂਜੀ ਲੈ ਲਓ ਜੀ, ਬਹੁਤ ਸੋਹਣੀ ਕਾਟਨ ਆ। ਠੀਕ ਹੈ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ।
ਆ ਲਓ ਜੀ, ਆ ਲਓ ਜੀ, ਨੈਕਸਟ ਵਾਲਾ ਕਲਰ ਦੇਖ ਲਓ। ਇਹ ਪ੍ਰਿੰਟ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਮਹਿੰਦੀਆ ਜਿਹਾ ਸ਼ੇਡ ਆ, ਸਾਰੇ ਠੰਡੇ ਮਿੱਠੇ ਜਿਹੇ ਸ਼ੇਡ ਨੇ, ਜ਼ਿਆਦਾ ਡਾਰਕ ਵੀ ਨਹੀਂ, ਜ਼ਿਆਦਾ ਲਾਈਟ ਵੀ ਨਹੀਂ, ਬਹੁਤ ਸੋਹਣੇ ਮੀਡੀਅਮ ਸ਼ੇਡ ਆ। ਜਿਹੜੀ ਮਰਜ਼ੀ ਏਜ ਦੇ ਵਿੱਚ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ, ਠੀਕ ਹੈ ਜੀ। ਨੰਬਰ ਰਹੂਗਾ ਚਾਰ, ਚਾਰ ਨੰਬਰ ਇਹ ਸੂਟ ਰਹੂਗਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ। ਨੈਕਸਟ ਕਲਰ ਰਹੂਗਾ ਜੀ ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ, ਸੇਮ ਪ੍ਰਿੰਟ ਆ ਜਿਹੜਾ ਆਪਾਂ ਇਹ ਮਹਿੰਦੀ ਆ ਮੈਂ ਪ੍ਰਿੰਟ ਦਿਖਾਇਆ, ਇਹਦੇ ਸੇਮ ਪ੍ਰਿੰਟ ਹੀ ਗ੍ਰੀਨ ਕਲਰ, ਲਾਈਟ ਜਿਹਾ ਗ੍ਰੀਨ ਕਲਰ ਆ, ਬਹੁਤ ਪਿਆਰਾ, ਬਹੁਤ ਸੋਹਣਾ। ਤੇ ਕਈ ਭੈਣਾਂ ਸੋਚਦੀਆਂ ਹੋਣਗੀਆਂ ਕਮੈਂਟ ਨਹੀਂ ਕੱਢਿਆ, ਅੱਜ ਦੋ ਤਰੀਕ ਤਿੰਨ ਦੀ ਵੀਡੀਓ ਇਹ ਆਉਣ ਲੱਗੀ ਆ ਤੁਹਾਡੇ ਕੋਲੇ, ਤਾਂ ਕਮੈਂਟ ਆਪਾਂ ਕੱਢਾਂਗੇ। ਜੇ ਸੈਟਰਡੇ ਲਾਈਵ ਆਈ ਤਾਂ ਸੈਟਰਡੇ ਜ਼ਰੂਰ ਕੱਢੂੰਗੀ, ਜੇ ਸੰਡੇ ਲਾਈਵ ਆਈ ਤਾਂ ਸੰਡੇ ਕੱਢਾਂਗੇ, ਠੀਕ ਹੈ ਜੀ। ਲਾਈਵ ਦੇ ਵਿੱਚ ਜਿਹੜੀ ਭੈਣ ਦੇ ਸਭ ਤੋਂ ਵੱਧ ਕਮੈਂਟ ਹੋਣਗੇ, ਸਭ ਤੋਂ ਵੱਧ ਸ਼ੇਅਰ ਹੋਣਗੇ, ਸਭ ਤੋਂ ਵੱਧ ਲਾਈਕ ਹੋਣਗੇ, ਤਾਂ ਉਹਨਾਂ ਦੇ ਜ਼ਰੂਰ ਕਮੈਂਟ ਕੱਢੇ ਜਾਣਗੇ। ਪਤਾ ਲੱਗ ਜਾਂਦਾ ਕਿਹੜੀ ਭੈਣ ਲਗਾਤਾਰ ਆਪਾਂ ਨੂੰ ਫੋਲੋ ਕਰਦੇ ਨੇ ਤੇ ਆਪਣੀਆਂ ਡੇਲੀ ਵੀਡੀਓਜ਼ ਦੇਖਦੇ ਨੇ। ਆ ਲਓ, ਨੰਬਰ ਹੋਊਗਾ ਜੀ ਪੰਜ, ਕਿਉਂਕਿ ਸਭ ਤੋਂ ਜ਼ਿਆਦਾ ਸ਼ੇਅਰ ਤੇ ਕਮੈਂਟ ਕਰਨ ਵਾਲਿਆਂ ਲਈ ਹੀ ਆਪਾਂ ਪ੍ਰਾਈਸ ਲੈ ਕੇ ਆਉਂਦੇ ਆ ਜੀ। ਆ ਲਓ, ਨੈਕਸਟ ਦੇਖੋ, ਇਹਦੇ ਵਿੱਚ ਹੀ ਸੇਮ ਦੇ ਵਿੱਚ ਕਰੀਮ ਕਲਰ, ਕਰੀਮ ਕਲਰ ਆ ਇਹ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਨੰਬਰ ਰਹੂਗਾ ਜੀ ਇਹਦਾ ਛੇ, ਛੇ ਨੰਬਰ ਇਹ ਸੂਟ ਰਹੂਗਾ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਸੋਹਣਾ। ਨੈਕਸਟ ਵਾਲਾ ਇਹਦੇ ਵਿੱਚ ਰਹੂਗਾ ਜੀ ਬਲੈਕ ਕਲਰ। ਆ ਲਓ, ਇਹ ਸੇਮ ਪ੍ਰਿੰਟ ਹੀ ਚੱਲ ਰਿਹਾ, ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਚਾਰ ਕਲਰ ਦੇ ਰਹੇ ਆ। ਰੇਂਜ ਚੱਲ ਰਹੀ ਹੈ ਸਾਰੀ ਸਾਢੇ ਅੱਠ ਸੌ ਵਾਲੀ, ਸਾਢੇ ਅੱਠ ਸੌ ਰੁਪਿਆ ਪ੍ਰਾਈਸ ਆ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣੇ ਪ੍ਰਿੰਟ ਨੇ, ਜਿਹੜਾ ਮਰਜ਼ੀ ਕਲਰ ਲੈ ਲਿਓ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਸੂਟ ਰਹੂਗਾ। ਪ੍ਰਿੰਟਿੰਗ ਦੇਖ ਲਓ, ਇਦਾਂ ਲੱਗਦੀ ਆ ਜਿਵੇਂ ਉੱਤੇ ਰੱਖੇ ਹੁੰਦੇ ਆ ਫਲਾਵਰਸ, ਇੰਨੀ ਸੋਹਣੀ ਡਿਜੀਟਲ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਆਲ ਓਵਰ ਪੰਜ ਮੀਟਰ ਦੀ ਪ੍ਰੋਪਰ ਕੱਟ ਮਿਲੂਗੀ ਸੂਟਾਂ ਦੀ ਤੁਹਾਨੂੰ। ਆ ਲਓ ਜੀ, ਨੈਕਸਟ ਆ ਗਏ ਖਾਦੀ ਦੇ। ਖਾਦੀ ਆਪਾਂ ਹੱਦ ਤੋਂ ਵੱਧ ਸੇਲ ਕੀਤੀ ਹੈ, ਇਹਦੇ ਤਿੰਨ ਪੀਸ ਨੇ ਆਪਣੇ ਕੋਲੇ। ਇੱਕ ਤਾਂ ਪੂਰੇ ਪ੍ਰੋਪਰ ਇਹ ਪੰਜ ਪੰਜ ਮੀਟਰ ਦੀ ਕੱਟ ਮਿਲੂਗੀ ਤੁਹਾਨੂੰ। ਪਿਓਰ ਖਾਦੀ ਆ, ਬਹੁਤ ਸੋਹਣਾ ਬੇਸ ਆ, ਬਹੁਤ ਹੀ ਪਿਆਰਾ। ਜਿਹੜਾ ਹੁਣ ਆਉਣ ਵਾਲਾ ਮੌਸਮ ਆ ਉਹਦੇ ਵਿੱਚ ਪਾਉਣ ਵਾਲੇ ਇਹ ਸੂਟ ਰਹਿਣਗੇ। ਪ੍ਰਾਈਸ ਇਹਨਾਂ ਦਾ ਰਹੂਗਾ ਜੀ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ। ਇਥੋਂ ਪ੍ਰਾਈਸ ਚੇਂਜ ਹੋ ਜਾਊਗਾ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਤੇ ਇੱਕ ਸੂਟ ਤੁਹਾਨੂੰ ਮਿਲੂਗਾ ਵਾਈਟ ਦੇ ਵਿੱਚ ਪਿੰਕ ਫਲਾਵਰ ਦੇ ਨਾਲ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ, ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋ ਤੁਸੀਂ ਫਟਾਫਟ ਲੈ ਲਓ ਸਕਰੀਨਸ਼ਾਟ ਤੇ ਕਰ ਲਿਓ ਆਰਡਰ। ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਕੰਟਰਾਸਟ ਦੁਪੱਟਾ ਲਾ ਕੇ ਜਾਂ ਟਾਈ ਡਾਈ ਦੁਪੱਟਾ ਕਰਕੇ ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਨੰਬਰ ਹੋਊਗਾ ਜੀ ਨੌ। ਇਹ ਸਿੰਗਲ ਸਿੰਗਲ ਪੀਸ ਨੇ, ਇੱਕ ਹਜ਼ਾਰ ਪੰਜਾਹ ਰੁਪਏ ਇਹਨਾਂ ਦੇ ਪ੍ਰਾਈਸ ਨੇ। ਤੇ ਇੱਕ ਆਪਣੇ ਕੋਲ ਇਹਦੇ ਵਿੱਚ ਸ਼ਰਟ ਰਹਿ ਗਈ ਹੈ ਕੱਲੀ। ਆ ਲਓ ਜੀ, ਇਹ ਕੱਲੀ ਸ਼ਰਟ ਦਾ ਕੱਪੜਾ, ਜਿਹੜੀ ਭੈਣ ਨੂੰ ਚਾਹੀਦਾ ਹੋਇਆ, ਨਾਲ ਬਾਟਮ ਵਗੈਰਾ ਹੈਗੀ ਹੈ, ਤਾਂ ਤੁਸੀਂ ਇਹ ਵਾਲੀ ਸ਼ਰਟ ਮੰਗਵਾ ਸਕਦੇ ਹੋ। ਜੇ ਸਾਡੇ ਕੋਲੋਂ ਲਗਵਾਉਣੀ ਹੈ ਤਾਂ ਲਗਵਾ ਵੀ ਸਕਦੇ ਹੋ, ਲੱਗ ਵੀ ਜਾਊਗੀ, ਠੀਕ ਹੈ। ਇਹਦੇ ਵਿੱਚ ਗਾਜਰੀ ਦੇ ਸ਼ੇਡ ਦਾ ਕੰਟਰਾਸਟ ਸੋਹਣਾ ਲੱਗੂਗਾ। ਜੇ ਬੇਸ ਨਾਲ ਦੀ ਬਲੂ ਕਲਰ ਲਵਾਉਣੀ ਹੈ ਤਾਂ ਬਲੂ ਵੀ ਲਗਵਾ ਸਕਦੇ ਹੋ। ਇਹਦਾ ਨੰਬਰ ਰਹੂਗਾ ਜੀ ਦਸ, ਦਸ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇੱਥੋਂ ਸਟਾਰਟ ਹੋ ਜੂਗੀ Ramtex ਦੀ ਕਲੈਕਸ਼ਨ।
ਆ ਪਰਚੀ ਬਣ ਗਈ ਉਹਦੀ?
ਪਰਚੀ ਤਾਂ ਉਵੇਂ ਪੜੀ ਸੀ, ਮੁੰਡੇ ਨੇ ਪਤਾ ਨਹੀਂ ਕਾਹਤੋਂ ਨਹੀਂ ਤੁਹਾਡੇ ਚ ਪਾਈ, ਮੈਂ ਕਿਹਾ ਇਸ ਵਾਰ ਨਾਲ ਬਣਾ।
ਕਿੰਨੇ ਦੀ ਬਣੀ ਆ?
ਪੰਜ ਛੇ ਛੇ ਛੱਬੀ ਸੌ ਵੀਹ।
ਛੱਬੀ ਸੌ ਵੀਹ ਦੀ। ਇਹ ਛੱਬੀ ਸੌ ਰੁਪਈਆ ਦੇ ਦੇਣਾ ਮੈਂ।
ਕੋਈ ਗੱਲ
ਉਹ ਨਾ ਮੇਰੇ ਹੋਇਆ ਪੋਤਾ।
ਵਧਾਈਆਂ।
ਹਾਂ, ਸਵਾ ਵਧਾਈ। ਉਹ ਨਾ ਸੇਹਰਿਆਂ ਵਾਸਤੇ ਥੋੜਾ ਸਮਾਨ ਲੈ ਕੇ ਜਾਊਂ, ਮੈਂ ਕਿਹਾ ਪਿਛਲੇ ਦੇ ਹੀ ਜਾਣਗੇ ਸਾਰੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਿਵੇਂ ਸਹੀ ਲੱਗੂ ਕਰ ਲਓ।
ਹਾਂ, ਫੇਰ ਬਾਹਲੇ ਔਖੇ ਹੋ ਜਾਂਦੇ ਫਿਰ।
ਹਾਂਜੀ,
ਇੱਕ ਤਾਂ ਆਪਾਂ ਬੇਸਣ ਲਵਾਂਗੇ ਆਪਣੇ ਉਹ ਪੰਜ ਛੇ ਕਿਲੋ, ਤੇ ਖੰਡ ਖੁੰਡ ਲਵਾਂਗੇ, ਠੀਕ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਇਹ ਹੁਣ ਛੱਬੀ ਸੌ ਕਿੰਨੇ?
ਛੱਬੀ ਸੌ ਵੀਹ ਹੈ ਜੀ।
ਬਸ ਗੱਲ ਬਸ ਛੱਬੀ ਸੌ ਵੀਹ ਮੈਨੂੰ ਹੀ ਚੇਤਾ ਰਹਿ ਜਾਣਾ ਹੈ।
ਪਰਚੀ ਮੇਰੇ ਤੋਂ ਲੱਭ ਗਈ, ਮੈਂ ਤੁਹਾਨੂੰ ਦੇ
ਨਹੀਂ ਨਹੀਂ, ਪੰਜ ਕਿਲੋ ਬੇਸਣ ਦਾ ਸਰ ਜੀ। ਹਾਂ, ਸਾਰੇ ਗੱਲ ਲੁੱਟੀਆਂ ਲੁੱਟੀਆਂ। ਹੋਰ ਬੂੰਦੀ ਬਣਾਉਣੀ ਹੈ ਕਿ ਮੁੱਲ ਲੈਣੀ? ਕੋਲੇ ਨੂੰ ਕਿੰਨੇ ਚਾਹੀਦਾ ਫਿਰ? ਚਲ ਪੰਜ ਕਿਲੋ ਤੁਸੀਂ ਬੇਸਣ ਪਾਓ ਦੇ ਲਿਖਾਉਂਗੇ। ਮੈਂ ਕੱਲ ਨੂੰ ਪੈਸੇ ਲੈ ਜਿਓ ਮੇਰੇ, ਠੀਕ।
ਮੇਰੀ ਨਹੀਂ ਅੱਜ ਵੀਡੀਓ ਬਣ।
ਆ ਲਓ ਜੀ, ਇਹ ਰਹੂਗਾ ਆਪਣਾ ਨੈਕਸਟ ਵਾਲਾ। ਇਹ Ramtex ਦੀ ਕਲੈਕਸ਼ਨ ਆ, ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਰਹੂਗਾ ਇਹ। ਇਹ ਵੀ ਆਪਣੇ ਕੋਲ ਸਿੰਗਲ ਪੀਸ ਆ, ਇਹਦੇ ਵਿੱਚ ਹੋਰ ਕੋਈ ਕਲਰ ਹੁਣ ਅਵੇਲੇਬਲ ਨਹੀਂ ਹੈਗਾ। ਤੇ ਨਾਲ ਇਹਦੇ ਸੇਮ ਰਹੂਗੀ ਬਾਟਮ। ਇਹ ਪੂਰਾ ਵਧੀਆ ਫੈਬਰਿਕ ਆ, ਕੋਈ ਲਾਈਨਿੰਗ ਹੈ, ਪਿਓਰ ਕੈਮਰਿਕ ਨਹੀਂ ਹੈਗੀ, ਬਹੁਤ ਸੋਹਣੀ ਗੀਜ਼ਾ ਕਾਟਨ ਆ, ਇਹਨੂੰ ਗਲੇਸ ਕਾਟਨ ਆਪਾਂ ਕਹਿ ਦਿੰਨੇ ਆ। ਬਹੁਤ ਗੱਫ ਫੈਬਰਿਕ ਹੁੰਦਾ, ਕੋਈ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਰਹੂਗੀ, ਜਿਵੇਂ ਮਰਜ਼ੀ ਤੁਸੀਂ ਇਹਨੂੰ ਹਜੇ ਪਾ ਸਕਦੇ ਹੋ, ਠੀਕ ਹੈ ਜੀ। ਨੰਬਰ ਰਹੂਗਾ ਗਿਆਰਾਂ, ਢਾਈ ਢਾਈ ਦੀ ਪ੍ਰੋਪਰ ਤੁਹਾਨੂੰ ਕੱਟ ਮਿਲੂਗੀ। ਤੇ ਲਓ ਜੀ, ਆਲ ਓਵਰ ਪ੍ਰਿੰਟ ਵੀ Ramtex ਦੇ ਤੁਹਾਨੂੰ ਦੇ ਦਿੰਨੇ ਆ। ਆ ਲਓ, ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਇਹ ਵਾਲੇ ਪ੍ਰਿੰਟ ਸਾਰੇ ਤੁਹਾਨੂੰ ਸਾਢੇ ਬਾਰਾਂ ਸੌ ਤੋਂ ਘੱਟ ਕਿਤੋਂ ਨਹੀਂ ਮਿਲਣੇ, ਪਰ ਆਪਾਂ ਇਹ ਡਿਸਕਾਊਂਟ ਤੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਨੇ। ਸੋ ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਲੈ ਲਿਓ, ਇਹ ਸਿੰਗਲ ਸੂਟ ਅਵੇਲੇਬਲ ਆ, ਸਿੰਗਲ ਸੂਟ ਆ, ਬਾਕੀ ਸਾਰਿਆਂ ਦੀ ਕਟਿੰਗ ਹੋ ਚੁੱਕੀ ਆ ਜੀ। ਸੋ ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਫਟਾਫਟ ਲੈ ਕੇ ਸਕਰੀਨਸ਼ਾਟ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਨੇ। ਨੰਬਰ ਰਹੂਗਾ ਜੀ ਬਾਰਾਂ, ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ।
ਆ ਲਓ ਜੀ, ਇਹ ਗ੍ਰੀਨ ਤੇ ਫਰੋਜ਼ੀ ਦਾ ਮਿਕਸ ਜਿਹਾ ਕਲਰ ਹੁੰਦਾ। ਪ੍ਰੋਪਰ ਤੁਹਾਨੂੰ ਫਰੋਜ਼ੀ ਕਲਰ ਵੀਡੀਓ 'ਚ ਆਉਂਦਾ, ਉਹ ਇਹ ਫਰੋਜ਼ੀ ਕਲਰ ਨਹੀਂ ਹੈਗਾ, ਥੋੜਾ ਜਿਹਾ ਫਰੋਜ਼ੀ ਗ੍ਰੀਨ ਜੀ ਟੋਨ ਦੇ ਉੱਪਰ ਆ, ਠੀਕ ਹੈ ਜੀ। ਬਹੁਤ ਸੋਹਣਾ ਰੇਅਰ ਜਿਹਾ ਕਲਰ ਆ। ਸੋ ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ, ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹ ਸੇਮ ਪ੍ਰਿੰਟ ਸੇਮ ਰਹਿਣਗੇ, ਕਲਰ ਅਲੱਗ ਰਹੂਗਾ। ਬਹੁਤ ਹੀ ਪਿਆਰਾ ਕਲਰ ਆ। ਨੰਬਰ ਰਹੂਗਾ ਜੀ ਤੇਰਾਂ। ਤੇ ਇੱਕ ਪ੍ਰਿੰਟ ਆਹ ਵਾਲਾ ਆਪਣੇ ਕੋਲ, ਇਹ ਨਿਊ ਪ੍ਰਿੰਟ ਨੇ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਆ। ਆ ਲਓ ਜੀ, ਸਾਰੇ ਗਲੇਸ ਦੇ ਉੱਪਰ ਨੇ। ਮਹਿੰਦੀ ਆ ਜਿਹਾ ਸ਼ੇਡ ਆ, ਲਾਈਟ ਮਹਿੰਦੀ ਆ, ਬਹੁਤ ਸੋਹਣਾ ਮਿੱਠਾ ਪਿਆਰਾ। ਤਿੰਨੇ ਹੀ ਸ਼ੇਡ ਨੇ, ਤਿੰਨੇ ਹੀ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਸ਼ੇਡ ਲੈ ਲਓ ਤੁਸੀਂ। ਤੇ ਨੰਬਰ ਰਹੂਗਾ ਜੀ ਚੌਦਾਂ। ਲਓ ਜੀ, ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਤਾਂ ਬਹੁਤ ਹੀ ਪਿਆਰੀ ਲੈ ਕੇ ਆਈ ਹਾਂ ਅੱਜ ਦੀ। ਪ੍ਰਿੰਟ ਸੂਟਾਂ ਦੇ ਉੱਪਰ ਆ ਤੇ ਹਰ ਤਰ੍ਹਾਂ ਦਾ ਬ੍ਰਾਂਡ ਤੁਹਾਨੂੰ ਸ਼ੋਅ ਕੀਤਾ, ਠੀਕ ਹੈ ਜੀ। ਰੇਂਜ ਵਾਈਜ਼ ਉਦਾਂ ਦੇ ਉਹ ਜਿੱਦਾਂ ਦੇ ਬ੍ਰਾਂਡ ਦੀਆਂ ਕਲੈਕਸ਼ਨਾਂ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਉਹ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਰਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਹੋਰ ਸੋਹਣੀ ਜੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।